ਅੱਜ ਇਸ ਧਰਤੀ ਤੇ ਕਰਵਾਇਆ ਜਾ ਰਿਹਾ। ਉਧਰ ਸਾਡੇ ਵੀਰ ਡੀਪੀ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਗਟ ਸਿੰਘ ਜੀ ਰਾਏਪੁਰ ਕਲਾਂ, ਅਮਨ ਸਾਡਾ ਵੀਰ ਬਹਿਰਮਪੁਰ, ਸਤਵਿੰਦਰ ਮੋਹਾਲੀ, ਮਨਿੰਦਰ ਮੋਹਾਲੀ ਤੇ ਧਰਮਪ੍ਰੀਤ ਮੋਹਾਲੀ, ਸਾਰੇ ਵੀਰਾਂ ਧੰਨਵਾਦ ਹੈ ਜੀ।
ਲਓ, ਖੇਡ ਦੇ ਮੈਦਾਨ ਦੇ ਵਿੱਚ ਮੈਚ ਜਿਹੜਾ ਚੋਟੀ ਦਾ ਸ਼ੁਰੂ ਹੋਇਆ ਹੈ। ਇੱਕ ਪਾਸੇ ਕਹਿੰਦੇ ਮੀਰਪੁਰ ਵਾਲੇ ਖਿਡਾਰੀ ਹੈ, ਦੂਜੇ ਪਾਸੇ ਚੋਟੀ ਦੇ ਖਿਡਾਰੀ ਕਹਿੰਦੇ ਅੱਜ ਮੇਜਰ ਹੁਣੀਂ ਚੋਟੀ ਦੀ ਟੀਮ ਬਣਾ ਕੇ ਲੈ ਕੇ ਆਇਆ ਹੈ। ਲਓ, ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਰੇਡ ਪੈ ਗਈ ਹੈ, ਉਧਰੋਂ ਚਾਰ ਜਾਫੀ ਚਾਰੋਂ ਤਿਆਰ ਨੇ। ਲਓ, ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਚੱਲ ਵੀ ਗੱਭਰੂਆ, ਪਾ ਕਬੱਡੀ। ਲਓ, ਖੇਡ ਦੇ ਮੈਦਾਨ।
ਬਾਈ ਜੀ, ਪਾਣੀ ਪੁੱਛਦਾ ਕਰ ਦਈਏ ਪਲੇਅਰਾਂ ਦੇ। ਲੋ ਸਾਹਮਣੇ ਭਿੰਦਰ ਕਬੱਡੀ ਪਾ ਰਿਹਾ ਹੈ। ਪੁਆਧ ਕਬੱਡੀ ਫੈਡਰੇਸ਼ਨ ਦਾ ਫਾਈਨਲ ਖੇਡਿਆ ਜਾ ਰਿਹਾ। ਇਸ ਤੋਂ ਬਾਅਦ ਦੋ ਸੈਮੀਫਾਈਨਲ, ਇੱਕ ਫਾਈਨਲ ਬਾਕੀ ਹੈ ਇਸ ਦੇ ਮੇਲੇ ਦਾ। ਆਓ ਸਾਹਮਣੇ ਮੇਜਰ, ਅੱਜ ਵੇਖੋ ਵੀ ਐਨ ਕਾਲੇ ਬਾਈ ਦਾ ਸਾਢੂ ਟਰਾਈ ਕਰਦਾ ਹੋਇਆ। ਆਹ ਮੌਲੀ ਪੈਲਵਾਨ ਵਾਲਾ ਮੇਜਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਲੈ ਵੀ ਮਨਜੀਤ, ਆ ਜੱਸੂ ਕਬੱਡੀ ਪਾਉਣ ਲਈ ਆ ਗਿਆ।
ਲਓ, ਜੱਸੂ ਕਹਿੰਦੇ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਹੁਣ ਚਾਰ ਜਾਫੀ ਹੈ, ਨਾਲ ਕਹਿੰਦੇ ਕੰਨੀ ਤੇ ਬਾਲੀ ਲੱਗਿਆ ਹੋਇਆ ਹੈ, ਨਾਲ ਬਿੰਦਰ ਹੈ। ਹੁਣ ਕੌਣ ਜੱਫਾ ਲਾਵੇਗਾ ਤੇ ਕੌਣ ਬੱਲੇ ਬੱਲੇ ਕਰਵਾਵੇਗਾ? ਅੱਜ ਕਹਿੰਦੇ ਜੈਲੀ ਸਨੇਟਾ ਭੱਜਿਆ ਹੋਇਆ ਹੈ ਤੇ ਨਾਲ A to Z brand ਵਾਲਾ ਲਾਡੀ ਭੱਜਿਆ ਹੋਇਆ ਹੈ। ਵਜ਼ੀਰ ਹੁਣੀਂ ਸਾਰੇ ਵੀਰ ਭੋਲੇ ਢੋਲ ਉਹਨਾਂ ਦਾ ਵੱਡਾ ਧੰਨਵਾਦ। ਪੁਆਧ ਫੈਡਰੇਸ਼ਨ ਦੇ ਬੈਨਰ ਹੇਠ ਕਹਿੰਦੇ ਆਹ ਟੀਮਾਂ ਖੇਡ ਰਹੀਆਂ, ਚੋਟੀ ਦੇ ਖਿਡਾਰੀ ਕਹਿੰਦੇ ਉੱਭਰ ਕੇ ਆਏ ਆ। ਆਉਣ ਵਾਲੇ ਸਮੇਂ ਦੇ ਵਿੱਚ ਆਹ ਮੁੰਡਿਆਂ ਨੇ ਤਹਿਲਕਾ ਮਚਾਉਣਾ ਹੈ। ਆਹ ਏਰੀਏ ਦਾ ਨਾਂ ਦੁਨੀਆ ਭਰ ਦੇ ਵਿੱਚ
ਆਹ ਦੁਨੀਆ ਭਰ ਦੇ ਵਿੱਚ ਗੱਲਾਂ ਪੁਆਧ ਦੀਆਂ ਤੁਰਨੀਆਂ ਨੇ, ਪੁਆਧ ਦੀਆਂ ਤੁਰਨੀਆਂ ਨੇ ਕਿ ਮਾਝਾ, ਮਾਲਵਾ, ਦੁਆਬਾ ਤੇ ਪੁਆਧ ਮਿੱਤਰੋ, ਆਓ ਜਿਹੜੇ ਖੇਡਦੇ ਕਬੱਡੀ, ਦਰਸ਼ਕਾਂ ਨੂੰ ਆਉਂਦਾ ਇੱਕ ਸਵਾਦ ਮਿੱਤਰੋ। ਅੱਜ ਵੇਖੋ ਵੀ ਪੁਆਧ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਚੋਟੀ ਦੀਆਂ ਟੀਮਾਂ ਦੇ ਦਰਮਿਆਨ ਸਿਰੇ ਦੇ ਭੇੜ ਹੋਏ ਆ। ਔਰ ਵੇਖੋ ਵੀ ਸ਼ਾਨਦਾਰ, ਜਾਨਦਾਰ ਚੋਟੀ ਦੇ ਮੁਕਾਬਲੇ ਆ। ਔਰ ਉਧਰ ਸਾਡੇ ਭਰਾਵਾਂ ਦੇ ਵੱਲੋਂ, GM auto sales ਵਾਲੇ ਵੀਰਾਂ ਦੇ ਵੱਲੋਂ ਅੱਜ ਗੁਰਜੰਟ ਜੰਟੇ ਦਾ ਸਨਮਾਨ।
ਬਾਈ ਜੀ, ਸਲਾਣਾ ਤੇ ਧਨੌਰੀ ਪਹਿਲੇ ਸੈਮੀ ਵਾਲੀਆਂ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਆ ਜਾਣ। ਬੇਨਤੀ ਹੈ, ਸਲਾਣਾ ਤੇ ਧਨੌਰੀ ਇਹ ਮੈਚ ਖੇਡਿਆ ਜਾਣਾ ਹੈ। ਕਿਰਪਾ ਕਰਕੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਮੈਨੂੰ ਲੱਗਦਾ ਵੀ ਉਧਰ ਬਿੰਦਰ ਨੇ ਗੱਡਾ ਡੇਂਜੇ ਕਰ ਦਿੱਤਾ ਹੈ। ਇਹ ਸੰਦੀਪ ਹੈ ਨੌਜਵਾਨ, ਕਹਿੰਦੇ ਸਿੱਖ ਸਰਦਾਰ ਹੈ ਜਿਹੜਾ ਹੁਣ
ਲੈ ਵੀ ਨਾਗਰੇ ਵਾਲਿਆ, ਸਲਾਣਾ ਤੇ ਬਾਬਾ ਗਾਈ ਦਾਸ ਕਬੱਡੀ ਕਲੱਬ ਧਨੌਰੀ ਦਾ ਮੈਚ ਹੋਣਾ ਹੈ। ਇਹ ਟੀਮਾਂ ਜਲਦੀ ਦੇ ਕੇ ਆ ਜਾਣਾ। ਸਲਾਣਾ ਵਰਸਿਸ ਬਾਬਾ ਗਾਈ ਦਾਸ ਕਬੱਡੀ ਕਲੱਬ ਧਨੌਰੀ ਔਰ ਬਰਸਾਲਪੁਰ ਦਾ ਮੈਚ ਬਨੂੜ ਦੇ ਨਾਲ। ਔਰ ਚੋਟੀ ਦੇ ਦੋ ਸੈਮੀ ਬਾਕੀ ਨੇ। ਆਓ ਜੀ ਸਲਾਣਾ ਤੇ ਨਾਲ ਟੀਮ ਹੋਵੇਗੀ ਬਾਬਾ ਗਾਈ ਦਾਸ ਧਨੌਰੀ। ਲਓ ਸਾਹਮਣੇ ਪਿੰਦਰ ਕਬੱਡੀ ਪਾ ਰਿਹਾ, ਸਾਹਮਣੇ ਜੱਸੂ ਔਰ ਸੰਜੂ ਟਰਾਈ ਕਰਦਾ ਹੋਇਆ, ਫੜਿਆ ਹੋਇਆ ਗੁੱਟ। ਆਹ ਵੇਖੋ ਵੀ।
ਲਓ ਸੰਜੂ ਤੇ ਬਿੰਦਰ, ਸੰਜੂ ਤੇ ਬਿੰਦਰ, ਸੰਜੂ ਤੇ ਬਿੰਦਰ, ਬੱਲੇ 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 ਬੱਲੇ। ਓਏ ਤਾੜੀ ਕਾਹਤੋਂ ਨਹੀਂ ਮਾਰਦੇ? ਆਹ ਕਹਿੰਦੇ ਚੋਟੀ ਦਾ ਖਿਡਾਰੀ ਹੈ ਇਹ ਨੌਜਵਾਨ, ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਹਿਲਾਂ ਆਖਿਆ ਵੀ ਸੇਠੀ ਬਾਈ, ਆਹ ਮੁੰਡਿਆਂ ਨੇ ਤਹਿਲਕਾ ਮਚਾਉਣਾ ਹੈ। ਅੱਜ ਕਹਿੰਦੇ ਪੁਆਧ ਫੈਡਰੇਸ਼ਨ ਦੀਆਂ ਟੀਮਾਂ ਬਾਈ ਜੈਲੀ ਸਨੇਟੇ ਦੀ ਬਦੌਲਤ, ਬਾਈ ਲਾਡੀ A to Z ਵਾਲੇ ਦੀ ਬਦੌਲਤ ਖੇਡੀ ਹੈ। ਵੱਡਾ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ। ਲਓ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਧਾਵੀ।
ਇਹ ਜੱਸੂ ਅੰਕਾਂ ਦਾ ਵਾਧਾ ਕਰ ਗਿਆ। ਉਧਰ ਗੁਰਪ੍ਰੀਤ ਕਾਲਾ ਭਗੜਾਣਾ ਤੇ ਮਨਜੀਤ ਪਹਿਲਵਾਨ ਜੀਐਮ ਆਟੋ ਸੇਲਸ ਵਾਲੇ ਵੀਰ, ਉਹ ਆਖਦੇ ਵੀ ਸਵਰਗਵਾਸੀ ਬਲਵੀਰ ਸਿੰਘ ਕੰਸਾਲਾ ਦਾ ਪੁੱਤਰ ਗੁਰਜੰਟ ਜੰਟੇ ਦਾ ਸਨਮਾਨ ਇਸ ਮੈਚ ਤੋਂ ਬਾਅਦ ਹੋਣਾ ਹੈ ਆਈਫੋਨ 14 ਦੇ ਨਾਲ। ਆਪਾਂ ਕਰਾਂਗੇ। ਲੈ ਵੀ ਉਧਰ ਚੁੰਨੀ ਢਿੱਲੋਂ ਪ੍ਰਾਪਰਟੀ ਤੋਂ ਜੱਸਾ ਵੀਰ 1,21,000 ਦੇ ਯੋਗਦਾਨ ਪਾਏ ਆ। ਲਓ ਬੰਟੀ ਅੰਕ ਦਾ ਵਾਧਾ ਕਰ ਗਿਆ। ਲਓ ਜੱਸੂ ਕਬੱਡੀ ਪਾ ਰਿਹਾ, ਨਾਗਰੇ ਵਾਲਾ ਚੱਕ ਲਾ ਮੈਂ।
ਲਓ ਜੱਸੂ ਕਹਿੰਦੇ ਕਬੱਡੀ ਪਾ ਰਿਹਾ। ਉਧਰ ਜਾਦੀ ਗੁਣੀਕੇ ਦਾ ਸਨਮਾਨ ਜਿਹੜਾ ਉਹ ਬਲਵੀਰ ਸਿੰਘ ਜੀ ਕੰਸਾਲਾ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੀਤਾ ਜਾਣਾ ਹੈ। ਜਾਦੀ ਗੁਣੀਕੇ ਦਾ ਵੱਡੀ ਮੁਬਾਰਕਾਂ ਦਾ, ਕਬੱਡੀ ਦਾ ਵਧੀਆ ਖਿਡਾਰੀ ਹੈ ਸਾਡਾ ਭਰਾ। ਲਓ ਜੱਸੂ ਕਹਿੰਦੇ ਪੁਆਇੰਟ ਆਪਣੇ ਹਿੱਸੇ ਦੇ ਵਿੱਚ ਹੀ ਜੋੜ ਗਿਆ। ਚੱਲ ਵੀ ਨੌਜਵਾਨਾ, ਪਾ ਕਬੱਡੀ। ਲਓ ਭਾਰੇ ਜਿਹੇ ਸਰੀਰ ਵਾਲਾ ਨੌਜਵਾਨ ਕਹਿੰਦੇ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿੱਥੇ ਕਿੱਥੇ।
ਆਹ ਸੰਦੀਪ ਕਬੱਡੀ ਪਾ ਰਿਹਾ, ਕਦੇ ਲੋਧਰ ਦੀਆਂ ਗੱਲਾਂ, ਕਦੇ ਸਵਰਗਵਾਸੀ ਲੰਗੜ ਮੀਆਂ ਦੀ ਧਰਤੀ ਦਾ ਸੰਦੀਪ ਸਦੀਵੀ ਵਿਛੋੜੇ ਦੇ ਗਿਆ। ਪਰ ਸਾਹਮਣੇ ਆ ਲਾਲਾ, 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 ਬੈਦਵਾਨਾਂ ਦਾ ਪੁੱਤਰ, ਆਹ ਲਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਉਧਰ ਜੱਸਾ ਸਾਡਾ ਵੀਰ ਢਿੱਲੋਂ ਪ੍ਰਾਪਰਟੀ ਤੋਂ ਸਾਡੇ ਦਰਮਿਆਨ ਵੀਰ ਪੁੱਜੇ ਆ ਜੋ ਚੁੰਨੀ ਵਾਲੇ, ਪਰ ਆਹ ਮੁੰਡੇ ਨੂੰ ਚਿੱਟਾ ਕਹਿੰਦੇ ਆ, ਜਿਹਨੇ ਹੁਣ ਕਬੱਡੀ ਪਾਈ ਹੋਈ ਆ। ਮੌਲੀ ਪੈਲਵਾਨ ਵਾਲਾ, ਉਹ ਚਿੱਟਾ ਕਬੱਡੀ ਪਾ ਰਿਹਾ। ਉਹ ਸਾਹਮਣੇ ਆ ਪੁੱਠੀਆਂ ਦਾ ਮਾਹਿਰ ਆ, ਆ ਬਿੰਦਰ, ਬਿੰਦਰ, ਬਿੰਦਰ ਮੀਆਂਪੁਰੀਆ, ਓ ਮੀਆਂਪੁਰੀਆ, ਓ ਮੀਆਂਪੁਰੀਆ, ਓ ਮੀਆਂਪੁਰੀਆ। ਹੰਦੇ ਦੂਰ ਕਰ ਗਿਆ, ਹੰਦੇ ਦੂਰ ਕਰ ਗਿਆ, ਹੰਦੇ ਦੂਰ ਕਰ ਗਿਆ। ਬਾਈ ਜੀ ਸਲਾਣਾ ਤੇ ਬਾਬਾ ਗਾਈ ਦਾਸ ਕਬੱਡੀ ਕਲੱਬ ਧਨੌਰੀ, ਇਹ ਪਹਿਲੇ ਸੈਮੀ ਲਈ ਆ ਜਾਣਾ।
ਬਾਈ ਜੀ, ਸਲਾਣਾ ਤੇ ਧਨੌਰੀ ਇਹ ਟੀਮਾਂ ਆ ਜਾਣ ਜਲਦੀ ਦੇ
ਬਬਲੂ ਮੀਆਂਪੁਰ ਵੱਲੋਂ ਬਿੰਦਰ ਦੇ ਲਈ 200 ਰੁਪਏ ਪੁੱਜੇ ਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਲੋ ਸਾਹਮਣੇ ਬੰਟੀ ਕਬੱਡੀ ਪਾ ਰਿਹਾ ਮੀਆਂਪੁਰੀਆ। ਪਈ ਹੋਈ ਕਬੱਡੀ ਹੈ, ਚਾਰ ਸਟਾਪਰ ਬਿਲਕੁਲ ਤਿਆਰੀ ਦੇ ਵਿੱਚ ਨੇ। ਜੇ ਤੇ ਅੱਜ ਆਪਾਂ ਭਗੜਾਣੇ ਦੇ ਵਿੱਚ ਵੱਡਾ ਮੇਲਾ ਜਿਹੜਾ ਖੇਡਿਆ ਆ ਰਿਹਾ, ਸੋ ਟਰੈਕਟਰਾਂ ਦਾ ਮੇਲਾ, ਤੇ ਅਗਲੇ ਸਾਲ ਕੰਬਾਈਨਾਂ ਦੇਣੀਆਂ। ਬਾਈ ਰਣਜੀਤ ਕਹਿੰਦਾ ਉਹ ਕੰਬਾਈਨਾਂ ਦਿੱਤੀਆਂ ਜਾਣਗੀਆਂ ਹੈਪੀ ਨਰੈਣੇ ਉਹਨਾਂ ਵੱਲੋਂ, ਬਾਈ ਰਣਜੀਤ ਉਹਨਾਂ ਵੱਲੋਂ, ਜੀਐਮ ਆਟੋ ਸੇਲਸ ਵਾਲਿਆਂ ਵੱਲੋਂ ਤੇ ਨਾਲ ਕੁਲਦੀਪ ਨਾਇਕ ਸਾਡਾ ਵੀਰ, ਇਹਨਾਂ ਭਰਾਵਾਂ ਨੇ ਵੱਡੇ ਐਲਾਨ ਕਰਤੇ ਆ। ਉਧਰ ਵੇਖੋ ਵੀ ਸਾਹਮਣੇ ਕੋਈ ਹੀਰ ਰੇਡ ਤੇ, ਹੁਣ ਕੌਣ ਹੱਦੇ ਦੂਰ ਕਰੂ? ਆਓ ਸਾਹਮਣੇ ਆਹ ਬਿੰਦਰ ਦੀ ਟਰਾਈ ਚੋਂ ਪੁਆਇੰਟ ਜਿਹੜਾ ਆ ਜੱਸੂ ਜੋੜ ਗਿਆ। ਲੈ ਵੀ ਪਿੰਦਰ ਆ ਗਿਆ, ਚੱਕ ਲਾ ਮਾਈਕ ਲੱਗ ਰਿਹਾ ਆ।
ਉਹ ਕਹਿੰਦੇ ਪਿੰਦਰ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿੱਥੇ ਕਿੱਥੇ ਟੱਚ ਮਾਰਨੇ, ਖੇਡ ਚੰਗੇ ਉਸਤਾਦਾਂ ਨੇ ਸਿਖਾਈ ਹੋਈ ਹੈ। ਖੇਡ ਭਾਵਨਾ 'ਚ ਖੇਡੀਏ ਪਿਆਰ ਨਾਲ ਕੌਡੀ, ਗੱਲ ਗੱਲ ਕੱਲੀ ਕੱਲੀ ਖਾਨੇ ਵਿੱਚ ਪਾਈ ਹੋਈ ਹੈ।
ਆਹ ਗੱਲ ਕੱਲੀ ਕੱਲੀ ਖਾਨੇ ਵਿੱਚ ਪਾਈ ਹੋਈ ਹੈ। ਭਾਈ ਜੀ ਪਾਣੀ ਪੋਚਾ ਕਰ ਦਈਏ ਪਲੇਅਰਾਂ ਦੇ ਲਈ, ਪਾਣੀ ਨਹੀਂ ਇੱਧਰਲੇ ਪਾਸੇ ਜਸਵੀਰ ਦੀ ਡਿਊਟੀ ਹੈ, ਉਹ ਵੀਰ ਪਾਣੀ ਪੋਚਾ ਕਰ ਦੇਵੇਗਾ ਪਲੇਅਰਾਂ ਲਈ ਪਾਣੀ। ਆਓ ਜੀ ਬਾਬਾ ਗਾਈ ਦਾ ਕਬੱਡੀ ਕੱਪ ਧਨੌਰੀ ਤੇ ਸਲਾਣਾ ਪਹਿਲੇ ਸੈਮੀ ਦੀਆਂ ਟੀਮਾਂ ਜਲਦੀ ਤੇ ਕੇ ਆਉਣਗੀਆਂ, ਪਰ ਸਾਹਮਣੇ ਆਓ ਵੇਖੋ ਵੀ ਐਨ ਟੈਕਨੀਕਲੀ ਜਿਹੜਾ ਸਾਥੀ ਬਾਹਰ ਬਾਰਡਰ ਦੇ ਕਰ ਗਿਆ ਤੇ ਪੁਆਇੰਟ ਰੇਡਰ ਤੇ ਮਾਲੀ ਬਾਦਲ ਜੁੜ ਗਿਆ ਭੁਪਿੰਦਰ ਸਿੰਘ ਜੀ ਭਿੰਦਾ ਵਾਸਤੇ ਜੀ।